ਰਾਮਦਾਸਪੁਰ ਵਿੱਚ ਗੁਰੂ ਅਰਜਨ ਦੇਵ ਜੀ ਦੇ ਪਾਸ ਅਨੇਕਾਂ ਸਿੱਖਾਂ ਆਣ ਕੇ ਆਪਣੇ ਸੰਸੇ ਦੂਰ ਕਰਕੇ ਅਤੇ ਨਾਮ ਦਾ ਉਪਦੇਸ਼ ਲੈ ਕੇ ਆਪਣਾ ਜਨਮ ਸਫਲਾ ਕਰਦੇ। ਇੱਕ ਦਿਨ ਗੁਰੂ ਜੀ ਨੇ ਆਪਣੇ ਨਾਨਕੇ ਪਰਿਵਾਰ ਨੂੰ ਮਿਲਣ ਵਾਸਤੇ ਗੋਇੰਦਵਾਲ ਜਾਣ ਦੀ ਤਿਆਰੀ ਕੀਤੀ। ਭਾਈ ਬੁੱਢਾ ਜੀ ਆਦਿ ਅਤੇ ਹੋਰ ਸਿੱਖਾਂ ਨੇ ਵੀ ਆਪ ਜੀ ਦੇ ਨਾਲ ਜਾਣ ਵਾਸਤੇ ਬੇਨਤੀ ਕੀਤੀ। ਗੁਰੂ ਜੀ ਮਾਤਾ ਗੰਗਾ ਜੀ ਨੂੰ ਇੱਥੇ ਹੀ ਛੱਡ ਗਏ ਅਤੇ ਆਪ ਸਿੱਖ ਸੇਵਕਾਂ ਨਾਲ ਅੰਮ੍ਰਿਤਸਰ ਰਾਮਦਾਸਪੁਰ ਤੋਂ ਚੱਲ ਕੇ ਜਦ ਕੁਝ ਕੋਹਾਂ ਤੇ ਗਏ ਤਾਂ ਉੱਥੇ ਆਪ ਜੀ ਪਾਣੀ ਦੀ ਛੱਪੜੀ ਪਾਸ ਬ੍ਰਿਖਸ਼ਾਂ ਦੇ ਝੁੰਡ ਹੇਠਾਂ ਇੱਕ ਸੁੰਦਰ ਅਸਥਾਨ ਵੇਖ ਕੇ ਠਹਿਰ ਗਏ। ਸਿੱਖਾਂ ਨੇ ਜਦ ਇੱਥੇ ਠਹਿਰਨ ਦਾ ਕਾਰਨ ਪੁੱਛਿਆ ਤਾਂ ਆਪ ਜੀ ਨੇ ਕਿਹਾ, ਇੱਥੇ ਇੱਕ ਤੀਰਥ ਪ੍ਰਗਟ ਹੋਵੇਗਾ, ਜਿਸ ਵਿੱਚ ਸ਼ਰਧਾ ਨਾਲ ਇਸ਼ਨਾਨ ਕਰਕੇ ਇਸਤਰੀ ਪੁਰਸ਼ ਮਨੋਕਾਮਨਾ ਪੂਰੀਆਂ ਕਰਨਗੇ ਅਤੇ ਅਨੇਕਾਂ ਸਰੀਰਕ ਰੋਗ ਦੂਰ ਹੋਣਗੇ। ਇਸ ਅਸਥਾਨ ਦੇ ਇੱਕ ਪਾਸੇ ਇੱਕ ਪਿੰਡ ਪਲਾਸੌਰ ਅਤੇ ਦੂਜੇ ਪਾਸੇ ਪਿੰਡ ਖਾਰਾ ਸੀ। ਖੱਤਰੀਆਂ ਅਤੇ ਪਲਾਸੌਰ ਦੇ ਰੰਗੜਾਂ ਵਿੱਚ ਸਦਾ ਲੜਾਈ ਝਗੜਾ ਲੱਗਾ ਰਹਿੰਦਾ ਸੀ। ਇਹਨਾਂ ਦੋ ਪਿੰਡਾਂ ਦੇ ਲੋਕਾਂ ਨੂੰ ਸੱਦ ਕੇ ਗੁਰੂ ਜੀ ਨੇ ਕਿਹਾ, ਨਿੱਤ ਲੜਾਈ ਝਗੜਾ ਚੰਗਾ ਨਹੀਂ ਹੁੰਦਾ। ਤੁਸੀਂ ਸਾਨੂੰ ਗੁਰੂ ਘਰ ਨੂੰ ਕੁਝ ਜ਼ਮੀਨ ਮੁੱਲ ਦੇ ਦਿਓ, ਅਸੀਂ ਇੱਥੇ ਇੱਕ ਤੀਰਥ ਰਚਾਂਗੇ, ਜਿਸ ਦਾ ਸਭ ਨੂੰ ਲਾਭ ਹੋਵੇਗਾ। ਉਪਰੰਤ ਸਾਡੇ ਇੱਥੇ ਰਹਿਣ ਕਰਕੇ ਤੁਹਾਡੇ ਲੜਾਈ ਝਗੜੇ ਮਿਟ ਜਾਣਗੇ। ਇਹਨਾਂ ਦੋਹਾਂ ਪਿੰਡਾਂ ਦੇ ਲੋਕਾਂ ਨੇ ਗੁਰੂ ਜੀ ਦਾ ਬਚਨ ਮੰਨ ਕੇ 1,57,000 ਤੋਂ ਗੁਰੂ ਜੀ ਨੂੰ ਇਹ ਜ਼ਮੀਨ ਮੁੱਲ ਦੇ ਦਿੱਤੀ। ਜ਼ਮੀਨ ਖਰੀਦ ਕੇ ਗੁਰੂ ਜੀ ਨੇ ਸਰੋਵਰ ਦੀ ਤਿਆਰੀ ਵਾਸਤੇ ਸਾਰੇ ਸਿੱਖਾਂ ਅਤੇ ਮਸੰਦਾਂ ਨੂੰ ਆਗਿਆ ਕੀਤੀ ਕਿ 17 ਵਿਸਾਖ ਸੰਮਤ 1647 ਨੂੰ ਸਰੋਵਰ ਦੀ ਪੁਟਾਈ ਦਾ ਕੰਮ ਆਰੰਭ ਕਰ ਦਿੱਤਾ। ਸਰੋਵਰ ਨੂੰ ਸੰਪੂਰਨ ਕਰਕੇ ਆਪ ਜੀ ਨੇ ਸੰਮਤ 1653 ਵਿੱਚ ਤਰਨ ਤਾਰਨ ਨਗਰ ਦੀ ਨੀਂਹ ਰੱਖ ਦਿੱਤੀ। ਸਰੋਵਰ ਦੀ ਕਾਰ ਵਾਸਤੇ ਬਹੁਤ ਸਾਰੇ ਰਾਜ ਮਜ਼ਦੂਰ ਲਾ ਦਿੱਤੇ ਅਤੇ ਇੱਟਾਂ ਦੇ ਆਵੇ ਚਾੜ੍ਹ ਦਿੱਤੇ। ਦੂਰ ਦੂਰ ਦੇਸ਼ਾਂ ਬਲਖ ਬੁਖਾਰੇ ਤੋਂ, ਪਿਸ਼ਾਵਰ, ਪੋਠੋਹਾਰ, ਮੁਲਤਾਨ, ਸਿੰਧ ਆਦਿਕ ਅਤੇ ਹੋਰ ਦੱਖਣ ਦੇ ਢਾਕੇ ਬੰਗਾਲੇ ਤੋਂ ਆਣ ਕੇ ਸੰਗਤਾਂ ਬਹੁਤ ਪ੍ਰੇਮ ਨਾਲ ਅਤੇ ਸ਼ਰਧਾ ਨਾਲ ਇੱਥੇ ਸੇਵਾ ਕਰਨ ਲੱਗੀਆਂ ਰਹਿੰਦੀਆਂ। ਇਹਨਾਂ ਸੇਵਾਦਾਰਾਂ ਤੇ ਸਿੱਖ ਸੇਵਕਾਂ ਵਾਸਤੇ ਗੁਰੂ ਕਾ ਅਤੁੱਟ ਲੰਗਰ ਲੱਗਾ ਰਹਿੰਦਾ। ਇਸ ਦੇ ਨੇੜੇ ਹੀ 2-2.5 ਕੋਹ ਤੇ ਇੱਕ ਤੁਰਕ ਹਾਕਮ ਨੂਰਦੀਨ ਦੇ ਪੁੱਤਰ ਅਮੀਰਦੀਨ ਆਪਣੇ ਪਿੰਡ ਨੂਰ ਦੀ ਇੱਕ ਸਰਾਂ, ਜਿਹੜੀ ਉਸ ਦੇ ਪਿਤਾ ਨੂਰਦੀਨ ਨੇ ਆਰੰਭ ਕੀਤੀ ਹੋਈ ਸੀ, ਬਣਵਾ ਰਿਹਾ ਸੀ। ਜਦ ਉਸ ਦੀਆਂ ਆਪਣੀਆਂ ਇੱਟਾਂ ਮੁੱਕ ਗਈਆਂ ਤਾਂ ਉਸ ਨੇ ਗੁਰੂ ਸਾਹਿਬ ਦੇ ਚੜ੍ਹਾਏ ਹੋਏ ਆਵਿਆਂ ਤੋਂ ਇੱਟਾਂ ਚੁੱਕ ਕੇ ਸਰਾਂ ਨੂੰ ਲਾ ਲਈਆਂ ਅਤੇ ਕੁਝ ਆਪਣੇ ਮਕਾਨਾਂ ਦੇ ਬਣਾਉਣ ਵਾਸਤੇ ਵਰਤ ਲਈਆਂ। ਗੁਰੂ ਜੀ ਨੇ ਉਸ ਦੀ ਇਹ ਜ਼ਬਰਦਸਤੀ ਵੇਖ ਕੇ ਬਚਨ ਕੀਤਾ, ਜਹਾਂ ਈਟ ਕਾ ਲਗੈ ਹਮਾਰੀ, ਤਾਹੇ ਕੀ ਲਿਆਵੰਗ ਜੜਾ ਉਖਾਰੀ। ਇਹ ਬਚਨ ਕਰਕੇ ਗੁਰੂ ਜੀ ਆਪਣਾ ਸਮਾਨ ਲੈ ਕੇ ਅੰਮ੍ਰਿਤਸਰ ਨੂੰ ਆ ਗਏ। ਜਦ ਅਮੀਰਦੀਨ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਗੁਰੂ ਜੀ ਗੁੱਸੇ ਨਾਲ ਤਾਲ ਦਾ ਕੰਮ ਛੱਡ ਕੇ ਚਲੇ ਗਏ ਹਨ, ਤਾਂ ਉਸ ਨੇ ਆਪਣਾ ਆਦਮੀ ਭੇਜ ਕੇ ਗੁਰੂ ਜੀ ਨੂੰ ਬੇਨਤੀ ਕੀਤੀ, ਮੇਰੀ ਸਰਾਂ ਦੀ ਉਸਾਰੀ ਦੇ ਕੰਮ ਵਿੱਚ ਇੱਟਾਂ ਦੀ ਥੁੜ ਕਰਕੇ ਜਿਹੜੀਆਂ ਇੱਟਾਂ ਮੈਂ ਤੁਹਾਡੀਆਂ ਵਰਤ ਲਈਆਂ ਹਨ, ਉਹਨਾਂ ਦਾ ਮੁੱਲ ਮੈਂ ਤੁਹਾਨੂੰ ਦਿੰਦਾ ਹਾਂ। ਤੁਸੀਂ ਹੋਰ ਆਵਾ ਚੜ੍ਹਾ ਕੇ ਆਪਣਾ ਤਾਲ ਦਾ ਕੰਮ ਸੰਪੂਰਨ ਕਰ ਲਵੋ, ਫਿਰ ਮੈਂ ਆਪ ਜੀ ਦੀਆਂ ਇੱਟਾਂ ਕਦੀ ਨਹੀਂ ਲਵਾਂਗਾ। ਗੁਰੂ ਅਰਜਨ ਪਾਤਸ਼ਾਹ ਜੀ ਨੇ ਉੱਤਰ ਦਿੱਤਾ ਕਿ ਜਿਸ ਜ਼ੋਰਾਵਰੀ ਦੇ ਮੁੱਲ ਨਾਲ ਤੁਸਾਂ ਨੇ ਸਾਡੇ ਪਾਸੋਂ ਇੱਟਾਂ ਲਈਆਂ ਹਨ, ਉਸੇ ਮੁੱਲ ਨਾਲ ਹੀ ਸਾਡੇ ਸਿੱਖ ਤੁਹਾਡੇ ਪਾਸੋਂ ਇੱਟਾਂ ਲੈ ਕੇ ਸਰੋਵਰ ਨੂੰ ਪੱਕਿਆ ਕਰਨਗੇ। ਇਸ ਸਮੇਂ ਅਸੀਂ ਹੋਰ ਆਵੇ ਨਹੀਂ ਚਾੜ੍ਹਨੇ ਚਾਹੁੰਦੇ। ਸੋ ਇਹ ਗੁਰੂ ਜੀ ਦੇ ਵਾਕ ਜੱਸਾ ਸਿੰਘ ਰਾਮਗੜ੍ਹੀਏ ਨੇ ਸੰਮਤ 1823 ਵਿੱਚ ਪੂਰੇ ਕੀਤੇ, ਜਦ ਉਸਨੇ ਨੂਰ ਦੀ ਸਰਾਂ ਅਤੇ ਉਸ ਦੇ ਮਕਾਨ ਢਾਹ ਕੇ ਉਹਨਾਂ ਇੱਟਾਂ ਨਾਲ ਤਰਨ ਤਾਰਨ ਸਰੋਵਰ ਦੇ ਦੋ ਪਾਸੇ ਪੱਕੇ ਕਰਵਾ ਦਿੱਤੇ। ਉਪਰੰਤ ਦੂਸਰੇ ਦੋ ਪਾਸੇ ਮਹਾਰਾਜਾ ਰਣਜੀਤ ਸਿੰਘ ਨੇ ਪੱਕੇ ਕਰਵਾਏ। ਪਿੱਛੋਂ ਕੰਵਰ ਨੌ ਨਿਹਾਲ ਨੇ ਪੱਕੀ ਪਰਿਕਰਮਾ ਕਰਵਾਈ ਅਤੇ ਮੁਨਾਰਾ ਬਣਵਾਇਆ, ਜੋ ਅੱਜ ਤੱਕ ਕਾਇਮ ਹੈ।